ਤੁਹਾਨੂੰ ਕਿੰਨੇ ਬੱਚੇ ਅਲਾਉਡ ਇਹਦੇ ਵਿੱਚ?
ਇਹਦੇ ਵਿੱਚ 52 ਸੀਟਰ ਆ ਜੀ, ਸਕੂਲ ਵਾਲਾ 52 ਸੀਟਰ। ਹੁਣ ਜੇ ਨਿਆਣੇ ਹੈਗੇ ਆ ਜ਼ਿਆਦਾ।
ਇਹਦੇ ਵਿੱਚ 81 ਬੱਚੇ ਆ। ਤੇ ਨੰਬਰ ਵੀ ਗਲਤ ਲੱਗਾ ਵਾ, ਬੱਚੇ ਵੀ ਓਵਰਲੋਡ ਆ।
52 ਸੀਟਰ ਹੈਗੇ ਆ ਜੀ, 60 ਜਾਣੇ ਬਹਿ ਜਾਂਦੇ ਤਕਰੀਬਨ ਇਹਦੇ ਵਿੱਚ।
ਹਾਂ, 52 ਤਾਂ 52 ਹੀ ਬਹਿਣਗੇ।
ਤਸਵੀਰਾਂ ਜਲੰਧਰ ਰਾਮ ਚੌਂਕ ਦੀਆਂ ਨੇ, ਜਿੱਥੇ ਸਰਕਾਰੀ ਸਕੂਲ ਦੀ ਬੱਸ ਬੱਚੇ ਲੈ ਕੇ ਘਰਾਂ ਨੂੰ ਜਾ ਰਹੀ ਸੀ। ਇਸੇ ਦੌਰਾਨ ਪੁਲਿਸ ਦੇ ਵੱਲੋਂ ਇਸ ਬੱਸ ਦਾ ਚਲਾਨ ਕੱਟਿਆ ਗਿਆ। ਦੱਸਦੀ ਕਿ ਬੱਸ ਦੇ ਵਿੱਚ 51 ਸੀਟਾਂ ਸੀ, ਪਰ 81 ਬੱਚੇ ਬਿਠਾਏ ਹੋਏ ਸੀ ਤੇ ਬੱਸ ਦੇ ਉੱਪਰ ਨੰਬਰ ਵੀ ਮੋਟਰਸਾਈਕਲ ਦਾ ਲੱਗਿਆ ਹੋਇਆ ਸੀ। ਜਿਵੇਂ ਹੀ ਬੱਸ ਨੂੰ ਰੋਕਿਆ ਜਾਂਦਾ ਤਾਂ ਉਸ ਦਾ ਚਲਾਨ ਕਰ ਦਿੱਤਾ ਜਾਂਦਾ ਹੈ। ਬੱਸ ਦੇ ਡਰਾਈਵਰ ਦੇ ਕਹਿਣ ਮੁਤਾਬਿਕ ਉਹ ਪਿਛਲੇ 6 ਮਹੀਨੇ ਤੋਂ ਸਕੂਲ ਦੇ ਵਿੱਚ ਨੌਕਰੀ ਕਰ ਰਿਹਾ, ਉਸ ਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ। ਤੇ ਉਧਰ ਟ੍ਰੈਫਿਕ ਪੁਲਿਸ ਇੰਚਾਰਜ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇਕਰ ਕੋਈ ਵੱਡਾ ਹਾਦਸਾ ਹੋ ਜਾਂਦਾ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੁੰਦਾ, ਜਦਕਿ 52 ਸੀਟਾਂ ਨੇ ਪਰ 81 ਬੱਚੇ ਤੂੜੀ ਵਾਂਗੂ ਇਸ ਬੱਸ ਦੇ ਵਿੱਚ ਤੁੰਨੇ ਹੋਏ ਨੇ।
ਤੁਹਾਨੂੰ ਕਿੰਨੇ ਬੱਚੇ ਅਲਾਉਡ ਇਹਦੇ ਵਿੱਚ?
ਇਹਦੇ ਵਿੱਚ 52 ਸੀਟਰ ਆ ਜੀ, ਸਕੂਲ ਵਾਲਾ 52 ਸੀਟਰ। ਹੁਣ ਜੇ ਨਿਆਣੇ ਹੈਗੇ ਆ ਜ਼ਿਆਦਾ।
ਇਹਦੇ ਵਿੱਚ 81 ਬੱਚੇ ਆ। ਤੇਰੀ 52 ਸੀਟਰ ਆ।
52 ਸੀਟਰ।
ਲਓ ਜੀ, ਡਰਾਈਵਰ ਦੇ ਬਿਆਨ, 52 ਸੀਟਰ ਬੱਸ ਆ, 52 ਬੱਚੇ ਬਹਿ ਸਕਦੇ ਆ। ਤੇ ਜਿਹੜੇ ਕਿ ਬੱਚੇ ਜਿਹੜੇ ਇਸ ਟਾਈਮ ਬੈਠੇ ਆ ਬੱਸ ਦੇ ਵਿੱਚ, ਮੈਂ ਗਿਣਤੀ ਕੀਤੀ ਆ, 81 ਬੱਚੇ।
ਕਿੰਨੇ ਬੱਚੇ? ਸਰ,
ਤੇ ਇੱਕ ਬੱਚੇ ਵੀ ਓਵਰਲੋਡ ਹੈ, ਦੂਜਾ ਨੰਬਰ ਵੀ ਗਲਤ ਲੱਗਾ ਹੋਇਆ।
ਹਾਂ। ਇੱਕ ਨੰਬਰ ਵੀ ਗਲਤ ਲੱਗਾ ਵਾ, ਬੱਚੇ ਵੀ ਓਵਰਲੋਡ ਆ।
52 ਸੀਟਰ ਹੈਗੇ ਜੀ, 60 ਜਾਣੇ ਬਹਿ ਜਾਂਦੇ ਤਕਰੀਬਨ ਇਹਦੇ ਵਿੱਚ।
ਨਾ, 52 ਤਾਂ 52 ਹੀ ਬਹਿਣਗੇ। ਇਹ ਬੱਸਾਂ ਸੀਨੀਅਰ ਅਫਸਰਾਂ ਨੂੰ ਸਾਨੂੰ ਮਤਲਬ ਹੁਕਮ ਹੋਇਆ ਵੀ ਨਾਕਾ ਲਾ ਕੇ ਤੇ ਬੱਸਾਂ ਦੇ ਬੱਚੇ ਚੈੱਕ ਕਰੋ ਵੀ ਕਿੰਨੇ ਕਿੰਨੇ ਬੱਚੇ ਬੈਠੇ ਆ ਗੱਡੀਆਂ 'ਚ ਔਰ ਗੱਡੀਆਂ ਦੇ ਨੰਬਰ ਸਹੀ ਦੇਖੋ ਵੀ ਸਹੀ ਨੇ। ਜਦੋਂ ਇਹ ਬੱਸ ਦਾ ਅਸੀਂ ਨੰਬਰ ਚੈੱਕ ਕੀਤਾ, ਇਹ ਜਿਹੜਾ ਵਾ ਇਹ ਮੋਟਰਸਾਈਕਲ ਦਾ ਨੰਬਰ ਲੱਗਾ ਜੀ। ਜਦੋਂ ਡਰਾਈਵਰ ਨਾਲ ਗੱਲ ਕੀਤੀ, ਕਹਿੰਦਾ ਮੈਨੂੰ ਇਹਦੇ ਬਾਰੇ ਪਤਾ ਨਹੀਂਗਾ। ਮਾਲਕ ਦੇ ਨਾਲ ਗੱਲ ਕੀਤੀ, ਉਹਨੂੰ ਦੁਬਾਰਾ ਆਂਦਾ ਮੈਂ ਤੁਹਾਨੂੰ ਇਹਦੇ ਕਾਗਜ਼ ਇੱਥੇ ਜਮ੍ਹਾਂ ਵਾ ਜੀ। ਮੈਂ ਕਿਹਾ ਨੰਬਰ ਦੱਸੋ ਸਹੀ, ਅਸੀਂ ਚੈੱਕ ਕਰ ਲੈਂਦੇ ਆ। ਉਹ ਜਦੋਂ ਦੁਬਾਰਾ ਨੰਬਰ ਉਹਨਾਂ ਪਾਇਆ, ਫੇਰ ਗਲਤ ਆਇਆ, ਫੇਰ ਕਿਸੇ ਹੋਰ ਬਾਈਕ ਦਾ ਆ ਗਿਆ। ਫੇਰ ਉਹਨੂੰ ਕਿਹਾ ਵੀ ਇਹ ਤੇਰਾ ਨੰਬਰ ਜਿਹੜਾ ਗਲਤ ਆ। ਫੇਰ ਉਹਨੇ ਦੁਬਾਰਾ ਜਿਹੜਾ ਇਹਦਾ ਸਹੀ ਨੰਬਰ ਪਾਇਆ ਸਾਨੂੰ। ਆਰਸੀ ਜਿਹੜੀ ਹੈ ਨਾ, ਆਰਸੀ ਜਿਹੜੀ ਹੈ, ਉਹ ਤੇ ਕਰ ਹੀ ਦਿੱਤਾ ਉਹਦਾ ਚਲਾਨ ਜੀ, ਉਹਦਾ ਜੁਰਮਾਨਾ ਭਰੇਗਾ ਉਹ। ਓਵਰਲੋਡਿੰਗ ਦਾ ਉਹ ਜੁਰਮਾਨਾ ਭਰੇਗਾ ਆਪੇ।
ਮਤਲਬ ਹਲਕਾ ਹੀ।
ਜਿਹੜੇ ਅਸੀਂ ਓਵਰਲੋਡ ਬੱਚੇ ਗਿਣੇ ਆ, ਉਹਦਾ ਜੁਰਮਾਨਾ ਭਰੇਗਾ ਉਹ। ਕਿ ਤੈਨੂੰ ਪਹਿਲਾਂ ਤਾਂ ਉਹਨੇ ਇਹ ਪੁੱਛਿਆ ਵਰਦੀ ਪਾਈ ਤੂੰ? ਕਹਿੰਦਾ ਮੈਨੂੰ ਵਰਦੀ ਮਿਲੀ ਨਹੀਂ, ਮੈਨੂੰ ਮਾਲਕ ਨੇ ਵਰਦੀ ਲੈ ਕੇ ਦੇਣੀ, ਮੈਨੂੰ ਨਹੀਂ ਮਿਲੀ।
ਸਕੂਲ ਕਿਹੜਾ ਹੈ?
ਆ ਜਿਹੜਾ ਨਹਿਰੂ ਗਾਰਡਨ ਸਕੂਲ।
ਫਿਲਹਾਲ ਤੁਹਾਨੂੰ ਦੱਸਦੀ ਕਿ ਇਸ ਬੱਸ ਦਾ ਚਲਾਨ ਕਰ ਦਿੱਤਾ ਗਿਆ ਹੈ। ਸਰਕਾਰੀ ਸਕੂਲ ਦੀ ਇਹ ਬੱਸ ਹੈ, ਬੱਚੇ ਲੈ ਕੇ ਘਰਾਂ ਨੂੰ ਜਾ ਰਹੀ ਸੀ। ਪੁਲਿਸ ਦੇ ਵੱਲੋਂ ਇਸ ਦਾ ਚਲਾਨ ਕਰ ਦਿੱਤਾ ਗਿਆ ਹੈ ਤੇ ਇਸ ਦੇ ਨਾਲ ਹੀ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਰੋਜ਼ ਇਸੇ ਤਰ੍ਹਾਂ ਚੈਕਿੰਗ ਹੋਵੇਗੀ, ਕੋਈ ਵੀ ਸੀਟ ਤੋਂ ਵੱਧ ਬੱਚੇ ਬੱਸ ਦੇ ਵਿੱਚ ਨਾ ਬਿਠਾਏ ਜਾਣ, ਇਹ ਵੀ ਹਦਾਇਤਾਂ ਡਰਾਈਵਰ ਨੂੰ ਦਿੱਤੀਆਂ ਗਈਆਂ ਨੇ। ਪਰ ਇਸ ਬੱਸ ਦਾ ਚਲਾਨ ਜ਼ਰੂਰ ਕੱਟ ਦਿੱਤਾ ਗਿਆ ਹੈ ਤੇ ਹੁਣ ਡਰਾਈਵਰ ਨੂੰ ਇਸ ਦਾ ਚਲਾਨ ਵੀ ਭਰਨਾ ਪਵੇਗਾ, ਇਹ ਵੀ ਟ੍ਰੈਫਿਕ ਪੁਲਿਸ ਮੁਲਾਜ਼ਮ ਦੇ ਵੱਲੋਂ ਕਿਹਾ ਜਾ ਰਿਹਾ ਹੈ ਤੇ ਉਹਨਾਂ ਨੂੰ ਸਖਤ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਅੱਗੇ ਤੋਂ ਸੀਟਾਂ ਤੋਂ ਵੱਧ ਬੱਚੇ ਬੱਸ ਦੇ ਵਿੱਚ ਨਾ ਬਿਠਾਏ ਜਾਣ, ਜੇਕਰ ਅਜਿਹਾ ਹੋਇਆ ਤਾਂ ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ। Bureau report, Punjabi Lok channel.